आपके अकाउंट में ਬਾਹਰਲੀ ਕੰਟਰੀ से कुछ ट्रांजैक्शन हुई है, पेमेंट आई है कुछ, मैं
ਫੇਰ ਆ ਗਿਆ ਫੋਨ, ਫੇਰ ਆ ਗਿਆ।
ਇਸੇ ਨੰਬਰ ਤੇ ਪਾ ਦਿਆਂ, ਨੰਬਰ ਪੱਕਾ ਚੱਲੀ ਜਾਂਦਾ ਨਾ, ਦੂਸਰਾ ਨੰਬਰ ਆਰਜੀ ਦਾ ਹੁੰਦਾ ਨਾ, ਕਿਸੇ ਟਾਈਮ ਕੋਲ ਨਹੀਂ ਵੀ ਹੁੰਦਾ। ਦੀ ਫੋਟੋ ਆ ਗਈ ਹੈਗੀ ਤੇ 10 ਮਿੰਟ ਲੱਗ ਜਾਣੇ ਹੈਗੇ, ਫਿਰ ਮੈਂ ਆਪਣਾ ਜਾਈ ਜਾਣਾ, ਫਿਰ ਪੈਸੇ ਪਵਾ ਕੇ ਮੈਂ ਕਾਲ ਕਰਦਾ।
ਠੀਕ।
ਘਰ ਤੇ ਖਰਚਾ ਖੁਰਚਾ ਤੇ ਭੇਜੀ ਦਾ ਹੈਗਾ।
ਹਾਂ।
ਹੁਣ ਮੈਂ ਆ ਕੇ ਲੈਣੀ ਹੈ ਗੱਡੀ।
ਅੱਛਾ।
ਘਰੇ ਪਾ ਦਿਆਂ ਕਿ ਤੁਹਾਨੂੰ ਪਤਾ ਵੀ ਘਰਦਿਆਂ ਦੀਆਂ ਸੌ ਸਲਾਹਾਂ ਹੁੰਦੀਆਂ ਨਾਲੇ।
ਆਹ ਵੇਖੋ ਨੇ ਵੀਡੀਓ ਪਾਈਆਂ ਵੀ ਆ ਬੱਚੀ ਪਈ ਆ, ਵੇਖੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਨਵਾਂ ਬਲੌਗ ਸ਼ੁਰੂ ਕਰਨ ਲੱਗੇ। ਮੈਂ ਗਿਆ ਸੀ ਤਰੀਕ ਤੇ, ਤਰੀਕ ਤੇ ਕਿੱਥੇ ਖੇਤ ਸੀ। ਉਹ ਕਹਿੰਦਾ ਕਿਸੇ ਫਰੌਡੀਏ ਦਾ ਫੋਨ ਆਇਆ, ਕਹਿੰਦਾ ਤੂੰ ਕਿੱਥੇ ਆ? ਮੈਂ ਕਹਿ ਤਾ ਮੈਂ ਤਰੀਕ ਤੇ ਆ। ਫਿਰ ਤਰੀਕ ਦੇ ਬੜੇ ਝੂਠ ਮਾਰੇ, ਕਿਉਂਕਿ ਮੈਂ ਆਪਦਾ ਕੈਮਰਾ ਕੁਮਰਾ ਸਾਰਾ ਕੁਛ ਮੇਰੇ ਕੋਲ ਹੈ ਨਹੀਂ, ਮੈਂ ਚੱਕਣਾ ਸੀ, ਉਹਦੀ ਵੀਡੀਓ ਕਰਨੀ ਸੀ ਸੇਵ ਆ। ਤੇ ਹੁਣ ਪਾਉਣ ਲੱਗਿਆ ਸੀ ਬਲੌਗ ਤੇ। 2.5 ਲੱਖ ਦੀ, 2,40,000 ਦੀ ਮਾਰੀ ਠੱਗੀ। ਵੇਖ ਲਓ, ਮਿੰਟ ਹੀ ਮਾਰਿਆ ਠੱਗੀ ਮਾਰਨ ਲੱਗਿਆ ਨੇ, ਮਾਰ ਕੇ ਤੇ ਉਹ ਗਏ। ਇਹਨਾਂ ਤੋਂ ਬਚ ਜਾਓ, ਪਾਕਿਸਤਾਨ ਦੇ ਨੇ। ਅੱਗੇ ਤੁਹਾਨੂੰ ਸਾਰੀ ਵੀਡੀਓ ਵਿਖਾਉਣੇ ਆ। ਫਰਾਡ ਦਾ ਫੋਨ ਆਇਆ, ਫਰਾਡ ਦਾ।
ਹੈਲੋ।
ਹਾਂਜੀ, ਕੀ ਹਾਲ ਹੈ ਜੀ ਗੋਪਨ?
ਵਧੀਆ ਜਨਾਬ, ਤੁਸੀਂ ਸੁਣਾਓ ਤਾਂ ਕੀ ਹਾਲ ਚਾਲ ਹੈ? ਠੀਕ ਹੋ? ਵਧੀਆ ਹੋ?
ਵਧੀਆ ਵਧੀਆ। ਕੱਲ੍ਹ ਫੋਨ ਕੀਤਾ ਨਾ ਪੁੱਤ, ਕੋਰਟ 'ਚ ਸੀ।
ਸਾਡੇ ਜੋਗਾ ਤੇ ਟਾਈਮ ਹੀ ਕੋਈ ਨਹੀਂ।
ਨਹੀਂ ਨਹੀਂ, ਟਾਈਮ ਕਿਉਂ ਨਹੀਂ ਗਾ? ਚੋ ਬੜੇ ਚਿਰਾਂ ਬਾਅਦ ਯਾਦ ਕੀਤਾ, 3 ਸਾਲ ਹੋ ਗਏ ਤੈਨੂੰ ਗਏ ਨੂੰ ਕੈਨੇਡਾ।
ਅਸੀਂ ਤੇ ਯਾਦ ਕਰ ਹੀ ਲੈਨੇ ਆਂ, ਅਸੀਂ ਤੇ ਫੋਨ ਕਰ ਹੀ ਲੈਨੇ ਆਂ। ਮੈਂ ਤੇ ਕੱਲ੍ਹ ਵੀ ਕੀਤਾ ਸੀ ਫੋਨ, ਫਿਰ ਉਹ ਸਵੇਰੇ ਫੋਨ ਫਿਰ ਕਰ ਲਿਆ। ਮੈਂ ਕਿਹਾ ਚਲੋ ਸਾਡੀ ਕੋਈ ਨਹੀਂ ਸ਼ਾਨ 'ਚ ਘਟਦੀ ਹੁੰਦੀ ਤੇ ਮੈਂ ਕਿਹਾ ਚਲੋ ਅਸੀਂ ਯਾਦ ਕਰ ਲੈਨੇ ਆਂ, ਜਨਾਬ ਹੋਰਾਂ ਨੇ ਤੇ ਯਾਦ
ਉਹ ਅਸੀਂ ਕਿਹਾ ਹੁਣ ਤੁਸੀਂ ਕੈਨੇਡਾ ਵਾਲੇ ਹੋ ਗਏ ਜੇ।
ਆ ਕੋਈ ਨਹੀਂ ਯਾਰ, ਅਸੀਂ ਕੈਨੇਡਾ ਜਾਂ ਤੂੰ ਕੈਨੇਡਾ, ਕਿਹੜਾ ਫਰਕ ਆ? ਹੋਰ ਸੁਣਾ, ਘਰੇ ਸੁਣਾ, ਪਰਿਵਾਰ ਸੁਣਾ, ਸਾਰੇ ਠੀਕ ਆ ਸਾਰੇ?
ਹਾਂ, ਵਧੀਆ ਵਧੀਆ, ਸਾਰੇ ਵਧੀਆ।
ਹੋਰ ਸਿਹਤਾਂ ਸੂਹਤਾਂ ਸੁਣਾ, ਕੰਮ ਕਾਰ ਸੁਣਾ ਕਿੱਦਾਂ?
ਵਧੀਆ ਵਧੀਆ ਆ, 23-24 ਦੇ ਪਰਚੇ ਆ, ਉਹਨਾਂ 'ਚ ਕੀ ਹੋਣਾ ਹੈ, ਬਸ ਧੱਕੇ ਹੀ ਆ ਜਿਹੜੇ ਕੋਰਟ 'ਚ ਆਪਾਂ ਨੂੰ ਪੈਣੇ ਆ।
ਤੇ ਨਾ ਲੜਿਆ ਕਰ।
ਉਹ ਲੜਿਆ ਫਿਰ ਤੈਨੂੰ ਪਤਾ ਨਹੀਂ, ਗਲੀ ਵਾਲੇ ਤੈਨੂੰ ਪਤਾ ਨਹੀਂ ਠਹਿਰਨ ਦਿੰਦੇ ਪੁੱਤ।
ਆਹ ਵੀ ਗੱਲ ਹੈਗੀ। ਹੋਰ ਘਰੇ ਸਾਰੇ ਠੀਕ ਆ, ਸਾਰੇ ਵਧੀਆ ਆ? ਮੈਂ ਵੀ ਆਪਣਾ ਇਸੇ 15 ਤਰੀਕ ਨੂੰ ਆ ਜਾਣਾ ਹੈਗਾ।
ਆ ਜਾਣਾ?
ਆਹੋ, 15 ਤਰੀਕ ਨੂੰ ਆ ਜਾਣਾ ਹੈਗਾ। ਅੱਜ 4 ਤਰੀਕ ਹੋ ਗਈ ਆ, 15 ਨੂੰ ਆ ਜਾਣਾ ਹੈਗਾ। ਤੇ ਮੈਂ ਤਾਂ ਹੀ ਫੋਨ ਕਰੀ ਜਾਂਦਾ ਸੀਗਾ, ਕੀ ਮੰਗਾਣਾ, ਕੀ ਲੈ ਕੇ ਆਵਾਂ?
ਨਹੀਂ, ਆਪਾਂ ਨੂੰ ਤਾਂ ਕੀ ਹੁਣ, ਸਾਰਾ ਕੁਝ ਤਾਂ ਹੈਗਾ ਰੱਬ ਦਾ ਦਿੱਤਾ।
ਸਾਰਾ ਕੁਛ ਹੀ ਹੁੰਦਾ, ਜਿਹੜਾ ਅਸੀਂ ਲੈ ਕੇ ਆਉਣਾ ਉਹ ਵੀ ਤੁਹਾਡਾ ਹੀ ਹੋਣਾ। ਤੇ ਮੈਂ ਕੁਛ ਨਾ ਲੈ ਕੇ ਆਵਾਂ, ਖਾਲੀ ਹੱਥ ਆਵਾਂ, ਆਪਣੀ ਬੇਇੱਜ਼ਤੀ ਕਰਾ ਲਾਂ ਵੀ ਗੋਪੀ ਆਇਆ, ਕੁਛ ਵੀ ਨਹੀਂ ਲੈ ਕੇ ਆਇਆ, ਖਾਲੀ ਹੱਥ ਆ ਗਿਆ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਤੂੰ ਆ ਗਿਆ ਤਾਂ ਸਾਰਾ ਕੁਝ ਹੀ ਪੁੱਤ ਆ ਗਿਆ, ਕੋਈ ਗੱਲ ਨਹੀਂ ਗੀ।
ਚਲੋ, ਮੈਂ ਕੋਈ ਵਧੀਆ ਤੋਂ ਵਧੀਆ ਗਿਫਟ ਲੈ ਕੇ ਆਉਣਾ ਤੇ ਕੰਮ ਸੀਗਾ ਇੱਕ ਬਾਹਲਾ ਜ਼ਰੂਰੀ ਤੇ ਗੱਲ ਆਪਣੇ 'ਚ ਰੱਖਣੀ ਹੈਗੀ।
ਹਾਂਜੀ।
ਘਰੇ ਨਹੀਂ ਰੌਲਾ ਪਾਉਣਾ, ਗੋਪੀ ਨੇ ਫੋਨ ਕੀਤਾ ਸੀਗਾ ਜਾਂ ਕੰਮ ਕਿਹਾ ਹੈਗਾ, ਤੇ ਇਹ ਵੀ ਸੋਚਣਾ ਵੀ 3 ਸਾਲਾਂ ਬਾਅਦ ਕੰਮ ਨੂੰ ਯਾਦ ਕਰ ਲਿਆ।
ਨਹੀਂ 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 ਨਹੀਂ, ਏਦਾਂ ਦੀ ਗੱਲ ਹੀ ਕੋਈ ਨਹੀਂ ਪੁੱਤ।
آہو، کم
ساڈے ہتھاں چ کھیڈدے گئے جے۔
بالکل ایداں ای ہیگا، بالکل ایداں ای ہیگا۔ ہاں۔ بڑا سوہنا ٹائم سیگا، بڑا پیارا وقت سیگا۔
ہاں۔
تے کم سیگا ایداں وی میں پانے آ پیسے۔
اچھا۔
اپنے ایدھر تہاڈے ول اپنی امانت کر کے۔
اچھا۔
کیونکہ جیہڑا میرے والا اکاؤنٹ سیگا نا، میرے والا کھاتہ، اوہ سیگا زیرو بیلنس والا۔
اچھا۔
زیرو بیلنس اکاؤنٹ، کیونکہ تہانوں پتا وی لین دین نہ کریے تے زیرو بیلنس اکاؤنٹ جیہڑا ہوندا نا، بینک اکثر ایہہ بند کر دیندی ہوندی آ فیر۔
ہاں جی۔
اوہ فیر میں لینی سی آ کے گڈی۔
ہاں جی۔
گھرے فیر میں پائے نہیں، گھرے لگ لُگ جاندے ہیگے، گھرے وی فیر وادھو آئی چلائی رکھدے آ، وادھو خرچے کردے۔
ہاں جی، ہاں جی، ہاں جی۔
نالے اج جیہڑے کوئی دو چار آنے سنبھال کے رکھ لاں گے، کل نوں کم آ جانے ہیگے۔
ہاں جی۔
تے اوہ فیر اس کر کے نا، تے مینوں پایا جی کاپی دی فوٹو، کھاتہ بینک دا چلی جاندا نا اکاؤنٹ۔
ہاں، کھاتے وادھو، کھاتے تن چلدے اپنے۔
چلو، جیہڑا ودھیا چلدا ہووے نا، اوہدی کاپی دی مینوں فوٹو پایا جے۔
اچھا۔
تے پیسے بھیج کے نا، تے فیر میں رسید واٹس ایپ کردا۔
ہاں۔
تے فیر میں 15 تریک نوں آ جانا ہیگا، آ کے فیر اپنے والا کھاتہ کھلا کے نا، فیر میں تہاڈے والے کھاتے چ کڈھا کے نا، فیر میں اپنے چ پوا لوں گا۔
اچھا۔
آہو۔
ٹھیک۔
تے جماں گل اپنی وی سیکرٹ رہوے، سیف رہوے۔
ہاں۔ نہیں، نہیں، آپ لے پت، ایداں دی کوئی گل ہو سکدی؟
کنے کو ٹائم چ بھیجو گے؟
نہیں تے توں گھرے کیوں نہیں پاؤندا؟
گھرے لگ لُگ جاندے ہیگے، گھرے دسیا تے ہیگا، گھرے خرچہ خُرچہ تے بھیجی دا ہیگا۔
ہاں۔
ہن میں آ کے لینی اے گڈی۔
اچھا۔
گھرے پا دیاں کہ تہانوں پتا وی گھردیاں دیاں سو صلاحواں ہوندیاں، نالے گھرے جنے وی پیسے بھیجے ادھے تے لازمی لگ جاندے آ۔
ہاں۔
تے فیر باقی فیر ادھورا رہ جانا کم۔
ہاں جی۔
اوہ فیر میں تاں کر کے ایدھر تہاڈے ول ای پان لگا۔
توں بھین نہ لڑیں، اوہ آکھے گی توں پیسے پوا لئے، کم خراب نہ کر دئیں۔
گل اپنی چ رکھیں نا جماں ای ماما، گل اپنی چ رکھیں نا جماں ای، ضروری گھرے رولا پانا، ضرور گھرے گل کرنی اے۔
ایہہ تاں ہے ای آ۔
زندگی چ ہن کم پے ای گیا ماما تیرے نال تے مرضی آ ہن تیری۔
نہیں نہیں پت، گل تاں کوئی نہیں گی، پتا کی آ؟
بس بھائی۔
توں آ کے
نہیں نا ماما، میں گھرے وی پا سکدا، ممی ہوراں ول جیہدے ول مرضی پا دیاں، فیر تینوں پتا وی میں اپنے پیسے سیفٹی تیرے ول بھیجن لگا نا۔
ہاں ہاں، نہیں اے نا، توں آ کے دس دے وی کل نوں میں مامے نوں پیسے پائے سی۔
میں کہندا نہیں ماما، میں نہیں گھرے گل کردا، میں تینوں روکدا پیا، میں تھوڑی گھرے گل کروں گا ماما، چنگا رہ گیا۔
اچھا۔ ہے نا، فیر تینوں پتا۔
اپنا نا اک تیرے کول راجو ناں دا منڈا کرے گا فون۔
اچھا۔
اوہ میرا تینوں دسے گا وی تہاڈے بھانجے نے نمبر دتا گوپی نے، اوہدے ہیگا کوئی اپنا ممی اوہناں دی ہیگی ہاسپٹل دے وچ پیشنٹ ہیگا۔
ہاں جی۔
تے باہلی کنڈیشن اوہدی وی خراب ہیگی یار، اوہ وی منڈا نا 2 دن ہو گئے اج روز فون تے فون، فون ਤੇ ਫੋਨ کردا اے۔
اچھا۔
ਤੈਨੂੰ ਪਤਾ ਜਿਹਦੇ ਪੈਸੇ ਦੇਣੇ ਹੋਣ ਮਾਮਾ, ਫਿਰ ਅਗਲਾ ਬੰਦਾ ਤੇ ਫਿਰ ਤੰਗ ਕਰਦਾ ਹੀ ਹੈਗਾ।
ਹਾਂਜੀ।
ਤੇ ਫਿਰ ਉਹਨਾਂ ਦਾ ਵੀ ਆਪਰੇਸ਼ਨ ਵੀ ਹੈਗਾ ਉਹਨਾਂ ਦਾ, ਤੇ ਆਪਣਾ ਸਵੇਰੇ ਵੀ ਫੋਨ ਕੀਤਾ ਸੀ, ਕੱਲ ਵੀ ਫੋਨ ਕੀਤਾ ਸੀ ਉਹਨਾਂ ਨੇ।
ਹਾਂਜੀ।
ਤੇ ਉਹ ਮੁੰਡਾ ਕਰੇਗਾ ਫੋਨ, ਮੈਂ ਵਿੱਚੋਂ ਨਾ ਪੈਸੇ ਉਹਦੇ ਵੀ ਦੇਣੇ ਹੈਗੇ, ਫਿਰ ਮੈਂ ਤੈਨੂੰ ਦੱਸੂਗਾ ਜਿੰਨੇ ਕੁ ਉਹਨੂੰ ਦੇਣੇ ਹੋਏ। ਉਹਨੂੰ ਗੂਗਲ ਪੇ, ਫੋਨ ਪੇ ਕਰਵਾ ਦੇ, ਘਰੇ ਆਵੇ ਤੇ ਘਰੇ ਫੜਾ ਦੇ, ਤੇ ਬਾਕੀ ਤੇਰੇ ਕੋਲ ਹੀ ਪੈ ਰਹਿਣ ਦੇ, ਬਾਕੀ ਮੈਂ ਆਪੇ ਆ ਕੇ ਕਢਵਾ ਲੂੰਗਾ।
ਠੀਕ ਆ। ਠੀਕ ਆ, ਤੂੰ ਕਦੋਂ ਫਿਰ ਆਉਣਾ?
ਮੈਂ 15 ਤਰੀਕ ਨੂੰ ਆ ਜਾਣਾ, ਅੱਜ 4 ਹੋ ਗਈ ਆ, 15 ਨੂੰ ਆ ਜਾਣਾ ਹੈਗਾ।
ਹਾਂ, ਕੰਮ ਕੀ ਇੱਥੇ ਕਰਦਾ?
ਆਉਂਗਾ ਫਿਰ ਮੈਂ ਮਿਲ ਕੇ ਜਾਊਂਗਾ, ਗੇੜਾ ਲਾ ਕੇ ਜਾਊਂਗਾ।
ਠੀਕ। ਨਹੀਂ ਤੇ ਇੱਥੇ ਕੰਮ ਹੁਣ ਕੀ ਕਰਦਾ ਗੋਪਨ?
ਮਾਮਾ ਕੰਮ ਇੱਥੇ ਹੁਣ ਜਿਹੜਾ ਮਿਲ ਜਾਵੇ ਉਹੀ ਕਰ ਲਈਦਾ ਹੈਗਾ। ਪੱਕਾ ਕੰਮ ਤੇ ਸੀਗਾ ਆਪਣਾ ਪੈਕਿੰਗ ਵਾਲਾ ਕਰੀ ਜਾਂਦਾ ਸੀਗਾ, ਡਰਾਈ ਫਰੂਟ ਵਾਲਾ।
ਅੱਛਾ ਅੱਛਾ।
ਕੰਪਨੀਆਂ ਦੇ ਵਿੱਚ। ਬਾਕੀ ਜਿਹੜਾ ਵੀ ਮਾਮਾ ਮਿਲ ਜੇ, ਤੈਨੂੰ ਪਤਾ ਪਰਦੇਸਾਂ ਦੇ ਵਿੱਚ ਕਿਹੜਾ ਕੰਮ ਵੀ ਇੱਕੋ ਕਰਨਾ ਹੁੰਦਾ।
ਹਾਂ ਹਾਂ,
ਜਿਹੜਾ ਬੰਦਾ ਇੱਕੋ ਕੰਮ ਕਰਦਾ ਤੇ ਤੈਨੂੰ ਪਤਾ ਮਾਮਾ ਬੰਦਾ ਕਾਮਯਾਬ ਹੋ ਹੀ ਨਹੀਂ ਸਕਦਾ।
ਸਹੀ ਗੱਲ ਹੈ।
ਕੰਮ ਜਿਹੜਾ ਮਿਲ ਗਿਆ ਆਪਣਾ ਕਰ ਲਈਦਾ ਹੈਗਾ। ਕੰਮ ਦੇ ਅੱਗੇ ਕੀ ਨਖਰਾ, ਜਦੋਂ ਕਰਨੀ ਮਿਹਨਤ ਮਜ਼ਦੂਰੀ ਹੈਗੀ, ਫਿਰ ਨਖਰਾ ਕਿਹੜੀ ਸ਼ੈ ਦਾ ਹੁੰਦਾ ਉਹਦੇ ਲਈ।
ਇਹ ਤਾਂ ਹੈ ਹੀ ਆ।
ਫਿਰ ਉਹੀ ਬੰਦਾ ਕਾਮਯਾਬ ਹੁੰਦਾ ਜਿਹੜਾ ਬੰਦਾ ਕੰਮ ਕਰੇ।
ਹਾਂ।
ਹੁਣ ਬੈਠੇ ਰਹੀਏ ਇੱਕੋ ਕੰਮ ਦੇ ਚੱਕਰਾਂ 'ਚ ਬੈਠੇ ਰਹੀਏ, ਉਹ ਕੰਮ ਲੱਗੇ ਨਾ ਤੇ ਫਿਰ ਬੈਠੇ ਰਹੀਏ ਏਦਾਂ ਹੀ।
ਉਹ ਕੱਲ ਜੇ ਤੂੰ ਫੋਨ ਕੀਤਾ ਨਾ ਤੇ 10 ਮਿੰਟਾਂ ਬਾਅਦ ਹੀ ਮੈਨੂੰ ਕੋਰਟ 'ਚ ਆਵਾਜ਼ ਵੱਜ ਗਈ। ਜੇ ਮੈਂ ਤੇਰੇ ਨਾਲ ਲੱਗ ਜਾਂਦਾ ਤੇ ਵਿੱਚੇ ਕੰਮ ਖਰਾਬ ਹੋਣਾ ਸੀ। ਮੈਂ ਹੁਣ ਬਾਹਰੋਂ ਫੋਨ ਆਇਆ, ਬੰਦੇ ਨਾਲ ਗੱਲ ਵੀ ਨਾ ਚੱਜ ਨਾਲ ਹੋਵੇ।
ਚਲੋ ਕੋਈ ਨਹੀਂ ਹੈਗਾ, ਤੇ ਆਪਣਾ ਰੱਬ ਵਧੀਆ ਕਰੇਗਾ। ਤੇ ਮੈਂ ਨਾ ਆਪਣਾ ਪੱਕੇ ਨੰਬਰ ਤੋਂ ਤੈਨੂੰ ਮੈਸੇਜ ਪਾਇਆ, ਮੈਂ ਤੂੰ ਕਾਲ ਵੀ ਕਰ ਦੇਣਾ, ਫਿਰ ਉੱਤੇ ਕਾਪੀ ਦੀ ਫੋਟੋ ਪਾਈ ਹੈ।
ਪਾ ਦੇਣਾ, ਪਾ ਦੇਣਾ, ਪਾ ਦੇਣਾ ਪੁੱਤ।
ਲਵੀ ਦੀ ਕਾਪੀ ਦੀ ਫੋਟੋ ਪਾ ਦੋ।
ਹੈਲੋ।
ਮਾਮਾ ਐਸੇ ਨੰਬਰ ਤੇ ਪਾਈ ਕਾਪੀ ਦੀ ਫੋਟੋ ਹੁਣੇ ਮੈਨੂੰ ਹੈ।
ਠੀਕ ਐਸ ਤੇ।
ਆਹੋ, ਐਸੇ ਨੰਬਰ ਤੇ ਪਾ ਦਿਆ, ਨੰਬਰ ਪੱਕਾ ਚੱਲੀ ਜਾਂਦਾ ਨਾ, ਦੂਸਰਾ ਨੰਬਰ ਆਰਜੀ ਦਾ ਹੁੰਦਾ ਨਾ, ਕਿਸੇ ਟਾਈਮ ਕੋਲ ਨਹੀਂ ਵੀ ਹੁੰਦਾ।
ਹਾਂਜੀ।
ਇਹ ਨੰਬਰ ਪੱਕਾ ਚੱਲੀ ਜਾਂਦਾ ਹੈਗਾ।
ਠੀਕ ਹੈ ਪੁੱਤ, ਪਾਉਣਾ ਮੈਂ ਹੁਣੇ।
ਆਹੋ ਮਾਮਾ, ਹੁਣੇ ਪਾਈ 5-10 ਮਿੰਟਾਂ ਦੇ ਮਾਮਾ, ਜਮਾ ਹੀ ਗੱਲ ਨਹੀਂ ਰੱਖੀ।
ਨਹੀਂ ਨਹੀਂ ਪੁੱਤ, ਬੇਫਿਕਰ ਹੋ ਜਾ, ਮੈਂ ਹੁਣੇ ਪਾਉਣਾ ਤੈਨੂੰ 5-7 ਮਿੰਟਾਂ 'ਚ ਹੀ। ਪੰਜ ਤਾਂ ਲਾਉਂਦਾ ਵੀ ਨਹੀਂ ਆ ਨਾ। ਮੈਂ ਪਾਉਣ ਲੱਗਾ ਹੁਣ ਕਾਪੀ ਦੀ ਫੋਟੋ ਉਹਨਾਂ ਨੂੰ ਤੇ ਫੇਰ ਆਏਗਾ ਫੋਨ ਜ਼ਰੂਰ। ਫੇਰ ਆ ਗਿਆ ਫੋਨ, ਫੇਰ ਆ ਗਿਆ। ਹੈਲੋ।
ਮਾਮਾ ਪੂਰੀ ਕਾਪੀ ਦੀ ਫੋਟੋ ਪਾ, ਪੂਰੀ ਕਾਪੀ ਦੀ ਫੋਟੋ ਸਾਹਮਣੇ ਪੂਰੇ ਪੇਜ ਦੀ।
ਕਿਵੇਂ?
ਹਾਂ ਹਾਂ ਮਾਮਾ, ਮੈਂ ਕਿਹਾ ਸਾਹਮਣੇ ਨਾ ਪੂਰੇ ਪੇਜ ਦੀ ਫੋਟੋ ਪਾ, ਪੂਰੀ ਕਾਪੀ ਦੀ, ਅੱਧੀ ਪਾਈ ਹੈ, ਪੂਰੀ ਫੋਟੋ ਪਾ।
ਠੀਕ ਹੈ, ਪੂਰੀ ਪਾਵਾਂ। ਮੈਨੂੰ ਅਨਪੜ੍ਹ ਹੈਗਾ ਯਾਰ, ਜਿਵੇਂ ਕਿ ਚੀਚੀ ਪਾਤੀ ਜਵਾਕਾਂ ਦੇ।
ਉਹਨੂੰ ਕਿਹਾ ਮੇਰੇ ਮੁੰਡੇ ਦੀ ਐ, ਇਹਦੇ ਤੇ ਖਾਤੇ 'ਚ ਪੈਸੇ ਪਾਏ ਪਾਉਣੇ, ਅਸੀਂ ਕਢਾਉਣੇ ਆ। ਐ ਗਿਆ।
ਮੈਂ ਗਈ ਫੋਟੋ ਜੀ, ਭੇਜਤੀਆਂ। ਇਹ 'ਚ ਵੇਖੂਗਾ ਜੋ ਨੀਲੀ ਲੀਕ ਹੋ ਜੂਗੀ, ਹਨਾ। ਆ ਫੋਟੋਆਂ ਭੇਜਤੀਆਂ, ਫੋਟੋਆਂ ਦੀਆਂ। ਨੀਲੀ ਲੀਕ ਹੋ ਜੂਗੀ ਨਾ ਤੇ ਸਮਝੋ ਵੇਖ ਲਿਆ ਤੇ ਹੁਣੇ ਫੋਨ ਆ ਜਾਣਾ ਉਹਦਾ ਵਾਪਸ। ਫਰੌਡੀਏ ਨੇ ਫਰੌਡੀਏ ਪਾਕਿਸਤਾਨ ਦੇ। ਹੈਲੋ।
ਹੈਲੋ।
ਹਾਂ ਪੁੱਤ।
ਠੀਕ ਹੋ ਗਿਆ ਮਾਮਾ, ਕਾਪੀ ਦੀ ਫੋਟੋ ਆ ਗਈ ਹੈਗੀ ਤੇ 10 ਮਿੰਟ ਲੱਗ ਜਾਣੇ ਹੈਗੇ, ਫਿਰ ਮੈਂ ਆਪਣਾ ਜਾਈ ਜਾਣਾ, ਫਿਰ ਪੈਸੇ ਪਵਾ ਕੇ ਮੈਂ ਕਾਲ ਕਰਦਾ।
ਠੀਕ ਹੈ ਜੀ।
ਤੇ ਮਾਮਾ, ਮੈਂ ਬੈਂਕ 'ਚ ਤੇਰਾ ਇਹੀ ਨੰਬਰ ਦਊਂਗਾ, ਸਿਮ ਇਸੇ ਨੰਬਰ ਤੇ ਚੱਲੀ ਜਾਂਦੀ ਹੈ ਨਾ?
ਹਾਂ ਹਾਂ ਪੁੱਤ, ਚੱਲਦੀ।
ਚੰਗਾ ਮਾਮਾ ਚੰਗਾ, ਤੇ ਉਹ ਆਪਣਾ ਫਿਰ ਮੈਂ 10 ਕੁ ਮਿੰਟਾਂ ਬਾਅਦ ਕਰਦਾ ਕਾਲ ਕਰ ਗਿਆ।
ਠੀਕ ਹੈ ਸੋਹਣਿਆ।
ਚੰਗਾ।
ਆਪਦੇ ਤਾਂ ਪੈਸੇ ਕਹਿੰਦਾ ਵੀ ਫੇਰ ਆਉਣਗੇ ਤੇ ਮੈਨੂੰ ਕਹਿੰਦਾ ਵੀ ਪਾ ਦੇ। ਇਹ ਠੱਗੀ ਆ, ਮਗਰੋਂ ਕਿੱਥੋਂ ਆਉਣੇ ਸੀ? ਤੇ ਨਾਲੇ ਮੈਨੂੰ ਨਾ ਹੋਸਪਿਟਲ ਦੀ ਕਿਸੇ ਕੁੜੀ ਦੀਆਂ ਫੋਟੋਆਂ ਪਾ ਤੀਆਂ, ਕਹਿੰਦਾ ਉਹਦੀ ਮਾਂ ਬਿਮਾਰ ਏ ਤੇ ਫੋਟੋਆਂ WhatsApp ਤੇ ਪਾਈ ਜਾਂਦਾ ਹੈ ਕਿਸੇ ਕੁੜੀ ਦੀਆਂ, ਬੱਚੀ ਦੀਆਂ, ਛੋਟੀ ਦੀਆਂ। ਉਹ ਮੈਂ ਫੋਟੋਆਂ ਵੀ ਵਿੱਚ ਅਟੈਚ ਕਰਾਂਗਾ, ਵੇਖ ਲਿਆ ਜੀ। ਇਸ ਤੋਂ ਅੱਗੇ ਹੁਣ ਫੋਟੋਆਂ ਅਟੈਚ ਕਰਨ ਲੱਗਾ ਮੈਂ।
ਛੋਟਾ ਕਫ ਲਾ ਕੇ ਨਾ BP ਵੀ ਦੇਖ ਲਓ ਇਹਦਾ। ਛੋਟਾ ਪੀਡੀਆਟ੍ਰਿਕ ਕਫ ਲਾਓ।
ਆ ਪਾ ਕੇ ਨਾ ਫਰੌਡੀਆ ਵੀਡੀਓ, ਕਹਿੰਦਾ ਉਹਦੀ ਮਾਂ ਬਿਮਾਰ ਏ ਤੇ ਇੱਥੇ ਵੇਖ ਬੱਚੀ ਦੀ ਵੀਡੀਓ ਪਾਈ ਜਾਂਦਾ ਹੈ। ਵੱਡਾ ਮੇਰਾ ਭਾਂਜਾ ਬਣਿਆ ਈ। ਇਹਨਾਂ ਲੋਕਾਂ ਤੋਂ ਬਚ ਜਾਓ, ਬੜੇ ਗੰਦੇ ਨੇ। ਮਿੰਟ 'ਚ ਬੈਂਕ ਮੈਨੇਜਰ ਦਾ ਵੀ ਆ ਗਿਆ, ਮਿੰਟ 'ਚ ਕਾਪੀ ਵੀ ਲੈ ਲਈ, ਮਿੰਟ 'ਚ ਬੈਂਕ 'ਚ ਵੀ ਚਲਾ ਗਿਆ ਹੈ। ਹਸਪਤਾਲ ਦੀਆਂ ਆਖਿਆ ਉਹਨੇ, ਮਾਮਾ ਮੈਨੂੰ ਫੋਟੋਆਂ ਪਾਈਆਂ ਤੇ ਮੈਂ ਤੈਨੂੰ ਪਾਤੀਆਂ। ਦੱਸੀ ਉਹਦੀ ਮਾਂ ਬਿਮਾਰ ਜਾਂਦਾ ਤੇ ਬੱਚੀ ਦੀਆਂ ਫੋਟੋਆਂ ਤੂੰ ਭੇਜੀ ਜਾਂਦਾ। ਵੀ ਪੰਜਾਬ ਵਾਲੇ ਐਡੇ ਹੀ ਪਾਗਲ ਏ? ਪੰਜਾਬ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਵੀ ਤੈਨੂੰ ਪੈਸੇ ਪਾਈ ਜਾਣਗੇ? ਨਾਲੇ ਇਹ ਤਾਂ ਨਾ ਪੁਰਾਣਾ ਹੋ ਗਿਆ ਹੁਣ ਕੰਮ, ਇਹਨਾਂ ਨੂੰ ਕਿੰਨੀਆਂ ਵੀਡੀਓ ਪੈ ਗਈਆਂ ਤੇ ਫਿਰ ਵੀ ਨਹੀਂ ਅੜਦੇ। ਇਹ ਆਪਦਾ ਨਾ ਕੰਮ ਚਲਾਈ ਆਉਂਦੇ ਅਜੇ ਵੀ। ਅਜੇ ਵੀ ਕਿਤੋਂ ਨਾ ਕਿਤੋਂ ਕੋਈ ਮਰਾ ਬਹਿੰਦਾ ਹੋਣਾ ਵਿਚਾਰਾ ਠੱਗੀ, ਤਾਂ ਹੀ ਪਾਈ ਆਉਂਦੇ ਆ। ਹੈਲੋ।
हेलो।
हाँ जी।
जी जी, नमस्कार सर, मैं बैंक मैनेजर आकाश बात कर रहा हूँ, पटियाला बैंक मेन ब्रांच से।
हाँ जी।
लवप्रीत सिंह बात कर रहे हैं सर?
हाँ जी।
आपके अकाउंट में बाहरली कंट्री से कुछ ट्रांजैक्शन हुई है, पेमेंट आई है कुछ। मैं अपना बैंक मैनेजर आकाश बोल रहा हूँ मैं।
हाँ जी।
आपके अकाउंट में पेमेंट आई है 12 लाख।
हाँ जी।
12,00,576 रुपए।
ਹਾਂਜੀ, ਉਹ ਮੇਰਾ ਭਾਂਜਾ ਸੀ, ਉਹਨੇ ਪਾਏ ਆ ਜੀ ਪੈਸੇ ਹੁਣ।
जी जी, पेमेंट आपकी है 12 लाख।
ਹਾਂਜੀ।
चार।
12,40,576 रुपए की।
ਹਾਂਜੀ ਹਾਂਜੀ, ਉਹ ਹੁਣੇ ਭਾਂਜਾ ਸੀ ਮੇਰਾ ਗੋਪੀ, ਉਹਨੇ ਪਾਏ ਆ ਜੀ ਉਧਰੋਂ ਕਨੇਡਾ ਤੋਂ।
जी, गोगी ने पाए थे। पेमेंट आपकी हमारे पास इंडिया में मेन ब्रांच में पहुंच गई है, बॉम्बे में।
ਹਾਂਜੀ।
तो इसमें को थोड़ा टाइम लगेगा क्योंकि नेटवर्क प्रॉब्लम है ना, नेटवर्क बहुत ज़्यादा ख़राब हो रहा है।
ਹਾਂਜੀ। ਹਾਂਜੀ।
क्योंकि इसमें आपको 5 से 4 घंटे वेट करना पड़ेगा। 12, 12:30 बजे जाके पेमेंट आपके खाते में ये चढ़ेगी। इंडिया में पैसे आ गए हैं, पहुंच गए।
ਠੀਕ ਹੈ, ਇੰਨਾ ਟਾਈਮ ਲੱਗੂਗਾ ਜੀ? ਹੈਲੋ।
जी, कनाडा से आए हैं पेमेंट आपकी तो, लेकिन क्योंकि नेटवर्क प्रॉब्लम है ना, सिस्टम खराब है।
ਅੱਛਾ ਜੀ, ਉਹ ਤਾਂ ਕਿਸੇ ਨੂੰ ਦੇਣੇ ਸੀ ਉਹਨੇ ਅੱਗੇ ਵਿਚਾਰੇ ਨੂੰ, ਕੁੜੀ ਕੜੀ ਬਿਮਾਰ ਏ।
हाँ जी, तो हमें नहीं, देखिए, ये नेटवर्क का मसला है सर, ये कंप्यूटर का मसला मैं आपको अच्छी तरह समझता हूँ।
ਹਾਂਜੀ।
आपकी सेवा करता हूँ, लेकिन नेटवर्क इशू है, कंप्यूटर का मसला है, नेट खराब है।
ਚਲੋ ਠੀਕ ਹੈ, ਮੈਂ ਉਹਦੇ ਨਾਲ ਕਰਦਾ ਗੱਲ ਜੀ, ਭਾਂਜੇ ਨਾਲ।
हाँ जी, ओके ओके, आपसे बात करने का बहुत शुक्रिया जनाब, thank you.
ਠੀਕ ਹੈ। ਸੁਣਾ ਲਾਉਂਦੇ ਕਿ ਨਹੀਂ ਕਦੀ ਬੈਂਕ ਵਾਲੇ, ਕਦੀ ਕੁਛ ਲੱਗ ਕੇ ਭੈਣ ਜੋ ਲੱਗੇ ਮੈਨੇਜਰ ਬਣਨ, ਕੋਈ ਨਹੀਂ ਤੈਨੂੰ ਮੈਂ ਬਣਾਉਣਾ ਮੈਨੇਜਰ। ਹੁਣ ਮੈਂ ਲੱਗਾ ਜੀ ਉਹਦੇ ਨਾਲ ਗੱਲ ਕਰਨ, ਜਿਹਦਾ ਫੋਨ ਆਇਆ, ਮੈਂ ਲੱਗਾ ਉਹਦੇ ਨਾਲ। ਹਾਂ, ਹੁਣ ਮੈਂ ਕੀਤੀ ਕਾਲ ਵੀ ਤੇਰੇ ਪੈਸੇ ਕੱਟ ਕੇ ਆਏ। ਹੈਲੋ।
ਹਾਂ, ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ। ਉਹ ਪੁੱਤ, ਪੈਸੇ ਤਾਂ ਆ ਗਏ ਆ ਤੇ ਉਹ ਗਾਂਹ ਖਾਤੇ 'ਚ ਕਹਿੰਦੇ 2-3 ਘੰਟੇ ਬਾਅਦ ਚ ਆਉਣਗੇ।
ਉਹ ਮਾਮਾ, ਮੈਸੇਜ ਮੇਰੇ ਕੋਲ ਵੀ ਆਇਆ ਹੈਗਾ ਤੇ ਦੂਸਰਾ ਨਾ ਜਿਹੜੀ ਇੱਧਰੋਂ ਮੈਂ ਪੇਮੈਂਟ ਕਰਵਾਈ ਹੈ ਨਾ,
ਹਾਂਜੀ।
ਉਹ ਰਸੀਦ ਹੁਣ ਮੈਂ ਦੇਖੀ ਹੈਗੀ, ਉਹਦੇ ਉੱਤੇ ਉਹਨਾਂ ਨੇ ਲਿਖ ਕੇ ਦਿੱਤਾ 24 ਘੰਟਿਆਂ ਦਾ ਟਾਈਮ ਵੀ 24 ਘੰਟਿਆਂ 'ਚ ਕਿਸੇ ਵੀ ਟਾਈਮ ਇਹ ਪੇਮੈਂਟ ਅੱਗੇ ਜਾ ਸਕਦੀ ਹੈ।
ਹਾਂਜੀ।
ਤੇ ਦੂਸਰਾ ਇਹ ਹੈਗਾ ਵੀ ਉੱਧਰੋਂ ਆਪਣਾ ਸਟੇਟ ਬੈਂਕ ਪਟਿਆਲਾ 'ਚੋਂ ਵੀ ਮੈਨੂੰ ਮੈਸੇਜ ਆਇਆ, ਬੈਂਕ ਦੀ ਕਾਲ ਵੀ ਆਈ ਹੈਗੀ।
ਹਾਂਜੀ।
ਉੱਧਰ ਕੋਈ ਚੱਲੀ ਜਾਂਦੀ ਹੈਗੀ, ਤੁਹਾਡੇ ਵੱਲ ਕੋਈ ਸਿਸਟਮ ਪ੍ਰੋਬਲਮ ਹੈ, ਨੈਟ ਇਸ਼ੂ ਚੱਲੀ ਜਾਂਦਾ ਕੋਈ।
ਉਹ ਮੈਨੂੰ ਵੀ ਯਾਰ ਮੈਨੇਜਰ ਦਾ ਫੋਨ ਆਇਆ ਹੁਣੇ ਹੀ। ਹੈਲੋ।
ਤੇ ਹਾਂਜੀ, ਕੀ ਕਹਿੰਦੇ ਸੀਗੇ ਤੁਹਾਨੂੰ, ਕੀ ਕਹਿੰਦੇ ਸੀਗੇ?
ਕਹਿੰਦਾ ਵੀ 4-5 ਘੰਟੇ ਨਾ ਲੇਟ ਆਊਗੀ, ਸਾਡੇ ਕੋਲ ਪੇਮੈਂਟ ਬੰਬੇ ਪਹੁੰਚ ਗਈ ਆ।
ਆਹੋ, ਪੇਮੈਂਟ ਆ ਜਾਣੀ ਹੈਗੀ ਉਸੇ ਟਾਈਮ ਹੀ ਮਾਮਾ, ਤੇਰੇ ਕੋਲ ਮੈਸੇਜ ਆ ਜਾਣਾ ਹੈਗਾ ਆਪਣਾ ਨਾ, ਤੇ ਜਿੱਦਾਂ ਪੇਮੈਂਟ ਆ ਗਈ ਨਾ ਉਸੇ ਟਾਈਮ ਉਹ ਤੈਨੂੰ ਕਾਲ ਕਰਕੇ ਵੀ ਦੱਸ ਦੇਣਗੇ ਤੇ ਮੈਸੇਜ ਵੀ ਪਾ ਦੇਣਗੇ।
ਠੀਕ ਹੈ ਜੀ।
ਤੇ ਫਿਰ ਉਸੇ ਟਾਈਮ ਹੀ ਜਾ ਕੇ ਬੈਂਕ ਚੈੱਕ ਕਰਵਾ ਲਈ ਤੇ ਫਿਰ ਉਸੇ ਟਾਈਮ ਹੀ ਜਾ ਕੇ ਕਾਪੀ 'ਚ ਐਂਟਰੀ ਪਵਾ ਲਈ। ਤੇ ਰਾਜੂ ਨਾਲ ਕੀਤਾ ਸੀਗਾ ਫੋਨ?
ਨਾ, ਅਜੇ ਤਾਂ ਨਹੀਂ ਪੁੱਤ ਕੀਤਾ। ਮੈਂ ਕਈ ਵਾਰ ਐਂ ਨਾ ਡੰਗਰਾਂ 'ਚ ਉੱਧਰ ਚਲਾ ਜਾਂਦਾ, ਤੈਨੂੰ ਦੱਸਿਆ ਤਾਂ ਹੈਗਾ, ਮੇਰੀਆਂ ਮੱਝਾਂ ਪੰਜ ਛੇ।
ਚੱਲ ਮਾਮਾ, ਫੋਨ ਜੇਬ 'ਚ ਰੱਖਣਾ ਯਾਰ।
ਉਹ ਜੇਬ 'ਚ ਸੀ ਹੁਣ ਪੁੱਤ, ਮੇਰੇ ਹੱਥ ਲਿਬੜੇ ਸੀ, ਫੌੜਾ ਫੜਿਆ ਸੀ ਗੋਹੇ ਵਾਲਾ, ਕੰਮ ਕਾਰ ਵਾਲੇ ਬੰਦੇ।
ਧੋ ਕੇ ਹੱਥ ਕਰਨਾ ਪੈਂਦਾ।
ਏਦਾਂ ਕਰੀਂ।
ਹਾਂ।
ਵੀ ਉਹ ਰਾਜੂ ਕਰੇਗਾ ਫੋਨ, ਉਹ ਰਾਜੂ ਨੂੰ ਕੋਲੋਂ ਹੀ ਕਰ ਦੇ। ਉਹਨੂੰ ਮੁੰਡੇ ਨੂੰ ਨਾ ਦੱਸੀਂ ਵੀ 4-5 ਘੰਟਿਆਂ ਦਾ ਟਾਈਮ ਲੱਗਣਾ।
ਠੀਕ ਹੈ ਪੁੱਤ। ਕਿੰਨੇ?
ਉਹਦੇ ਨਾਲ ਨਾ ਗੱਲ ਕਰੀਂ, ਇਹ ਤੇ ਆਪਣੇ ਘਰ ਦੀ ਗੱਲ ਹੈ ਨਾ, ਤੇ ਸਿੱਧੇ ਤੇਰੇ ਖਾਤੇ 'ਚ ਆ ਜਾਣੇ, ਮੈਸੇਜ ਵੀ ਆ ਜਾਣਾ, ਕਾਲ ਵੀ ਆ ਜਾਣਾ, ਤੇਰੇ ਕੋਲ ਵੀ, ਮੇਰੇ ਕੋਲ ਵੀ, ਤੇ ਉਹ ਫਿਰ ਜਾ ਕੇ ਐਂਟਰੀ ਪਵਾ ਲਿਓ, ਫਿਰ ਆਪਾਂ ਜਿਹੜਾ ਵੀ ਹੋਇਆ ਘਾਟਾ ਵਾਧਾ ਫਿਰ ਕਰ ਲਾਂਗੇ, ਜਿੱਦਾਂ ਤੇਰੇ ਕੋਲ ਆ ਗਏ ਪੈਸੇ, ਹੈਂ।
ਠੀਕ, ਨਹੀਂ, ਉਹਨੂੰ ਕਿੰਨੇ ਦੇਣੇ ਆ?
ਉਹਨੂੰ 2.40 ਦੇਣਾ, 2,40,000।
ਅੱਛਾ।
ਆਹੋ, 2,40,000 ਦੇਣਾ, ਕਿਉਂਕਿ ਗੁੜੀਆ ਦਾ ਆਪਰੇਸ਼ਨ ਆ ਨਾ, ਬੱਚੀ ਦਾ, ਛੋਟੀ ਦਾ, ਵੀਡੀਓ ਮੈਂ ਤੈਨੂੰ ਪਾਈਆਂ ਸੀਗੀਆਂ।
ਹਾਂ, ਮੈਂ ਵੇਖ ਲਈਆਂ ਯਾਰ, ਉਹ ਤਾਂ ਬੜੀ ਸੀਰੀਅਸ ਆ।
ਬਹੁਤ ਮਸਲਾ ਖਰਾਬ ਹੈ। ਕੁੜੀਆਂ ਮੁੰਡੇ ਰੋਈ ਜਾਂਦੇ ਆ, ਹਸਪੀਟਲ ਸਿਰ ਤੇ ਚੁੱਕਿਆ, ਇੰਨਾ ਮਜਬੂਰ ਹੈ। ਕੁੜੀ ਕਹਿੰਦੀ ਸੀਗੀ ਵੀ ਮੈਂ ਆਪਣੀ ਕਿਡਨੀ ਕੱਢ ਕੇ ਵੀਰੇ ਵੇਚ ਦਿੰਦੇ ਆ, ਮੁੰਡਾ ਕਹਿੰਦਾ ਸੀ ਮੈਂ ਆਪਣੀ ਕਿਡਨੀ ਕੱਢ ਕੇ ਵੇਚ ਦਿੰਦਾ।
ਨਹੀਂ, ਏਦਾਂ ਪੁੱਤ, ਪਤਾ ਕੀ ਆ?
ਹਾਂ।
ਜੇ ਤੂੰ ਕਹਵੇਂ 2.40 ਤਾਂ ਮੇਰੇ ਕੋਲ ਹੈ ਨਹੀਂ ਗਾ ਜੀ। ਮੇਰੇ ਕੋਲ ਪੈਸਾ ਹੋਊਗਾ 1 ਲੱਖ 60, 65,000, 55,000, ਇੰਨਾ ਕੁ ਪੈਸੇ ਆ।
ਚਲੋ ਜਿਹੜੇ ਹੈਗੇ ਉਹਨੂੰ ਪਾ ਦੇਣਾ ਤੇ ਬਾਕੀ ਉਹਨੂੰ ਕਹਿ ਦੇ ਵੀ ਪੁੱਤ ਜਿੱਦਾਂ ਆ ਜਾਂਦੇ ਮੈਂ ਉਸੇ ਟਾਈਮ ਤੈਨੂੰ ਪਾ ਦੂੰਗਾ। ਉਹਨੂੰ ਕਹਿ ਵੀ ਜਿਹੜੇ ਮੇਰੇ ਕੋਲ ਹੈਗੇ ਮੈਂ ਤੈਨੂੰ ਪਾ ਰਿਹਾ, ਉਹਨੂੰ ਮੈਂ ਵੀ ਕਹਿ ਦਿੰਦਾ। ਹੁਣੇ ਫੋਨ ਕਰਦਾ ਤੇਰੇ ਕੋਲ, ਮੈਂ ਭੇਜਦਾ।
ਠੀਕ ਹੈ ਪੁੱਤ।
ਚੰਗਾ ਮਾਮਾ, ਬਹੁਤ ਬਹੁਤ ਧੰਨਵਾਦ ਮਾਮਾ।
ਠੀਕ।
ਇਹ ਸਮਝ ਲੈ ਵੀ ਜਿਹੜਾ ਇੱਕ ਇਨਸਾਨ ਦੀ ਜ਼ਿੰਦਗੀ ਬਚਾ ਲੈਣੀ, ਸਾਰੀ ਇਨਸਾਨੀਅਤ ਬਚਾ ਲੈਣੀ।
ਇਹ ਤਾਂ ਹੈ ਹੀ ਆ ਪੁੱਤ।
ਚੰਗਾ ਮਾਮਾ, ਮੈਂ
ਇਹ ਹੈਲੋ, ਹੈਲੋ, ਹੈਲੋ। ਗੋਪਨ।
ਜੀ।
ਹੈਲੋ।
ਹਾਂਜੀ ਮਾਮਾ।
ਤੇ ਮੈਨੂੰ ਵੀ ਯਾਰ ਨਾਲ ਰੱਖ ਲਓ।
ਹਾਂਜੀ?
ਮੈਨੂੰ ਵੀ ਨਾਲ ਰੱਖ ਲਓ ਇਸ ਕੰਮ 'ਚ।
ਹਾਂਜੀ।
ਅਸੀਂ ਯਾਰ ਐਡੇ ਹੀ ਪਾਗਲ ਆ ਪੰਜਾਬ ਵਾਲੇ ਵੀ ਤੁਹਾਨੂੰ ਏਦਾਂ ਹੀ ਪੈਸੇ ਪਾਈ ਜਾਵਾਂਗੇ। ਮੇਰਾ ਭੈਣ ਚੋ ਭਾਂਜਾ ਹੋਵੇ। ਕੱਟ ਗਿਆ ਹੁਣ ਭੈਣ ਦਾ ਵੀਰ, ਵੇਖੋ ਕੱਟ ਗਿਆ ਜੇ, ਕੱਟ ਗਿਆ ਜੇ। <laughs> ਬਸ ਇੰਨਾ ਹੀ ਇਹਨਾਂ ਦੀ, ਹੁਣ ਨਹੀਂ ਬੋਲਦੇ। ਬਸ ਵੀਰ, ਮੈਂ ਪਾ ਦਿਆਂ ਇਹਨਾਂ ਨੂੰ 2.5 ਲੱਖ ਤੇ ਤੁਸੀਂ, ਮੈਂ ਕਿਹਾ ਵੀ ਬਸ ਤੁਹਾਡੀ 2 ਦਿਨਾਂ ਨੂੰ ਪੇਮੈਂਟ ਆਉਣੀ ਹੈ। ਮੈਂ ਪਾਗਲ ਹਾਂ? ਇਹਨਾਂ ਵੇਖਿਆ ਫੋਟੋ ਪਹਿਲਾਂ ਮੰਗਾਉਂਦੇ ਆ ਬੈਂਕ ਦੀ, ਉਹਦੇ ਤੇ ਮੈਂ ਆਹ ਗੰਦੀ ਜਿਹੀ ਫੋਟੋ ਲਾਤੀ, ਇੱਥੇ ਪਈ ਹੋਣੀ ਆ। ਆਹ ਦੇਖੋ, ਮੈਂ ਜਾਣ ਕੇ ਨਾ ਇੱਕ ਦੇਸੀ ਜਿਹੀ ਫੋਟੋ ਲਾਤੀ, ਦੇਸੀ ਜਿਹੀ ਹੈ ਵੀ ਦੇਸੀ, ਆਪਾਂ ਪਿੰਡ ਵਾਲੇ ਤੇ ਲਾ ਵੀ ਜਮਾਂ ਗੰਦੀ ਫੋਟੋ ਦਿੱਤੀ। ਉਹ ਵੇਖ ਕੇ ਤੇ ਉਹਦੀ ਪਾੜ ਗਈ ਢੂਈ ਵੀ ਇਹ ਤਾਂ ਬੰਦਾ ਇਦਾਂ ਹੀ ਆ, ਪੁੱਟ ਲਈਏ। ਚਲੋ, ਤੁਸੀਂ ਭਰਾਵਾ ਇਦਾਂ ਨਾ ਫਸਿਆ ਕਰੋ, ਆਵੇ ਹੱਥ ਜੁੜੇ। ਇਹ ਆਪਣੇ ਪੰਜਾਬ ਦੇ ਨਾ ਜਿੰਨੇ ਵੀ ਗਏ, ਇਹਨਾਂ ਨੂੰ ਨੰਬਰ ਪਤਾ ਨਹੀਂ ਕਿੱਥੋਂ ਲੱਭਦੇ ਆ ਤੇ ਉਸ ਹਿਸਾਬ ਨਾਲ ਪਾਉਂਦੇ ਆ ਲਿਸਟਾਂ 'ਚੋਂ ਲੱਭ ਲੁੱਭ ਕੇ ਵੀ ਕੋਈ ਨਾ ਕੋਈ ਕਿਸੇ ਦਾ ਬਾਹਰ ਗਿਆ ਹੀ ਆ। ਇਹ ਸੋਚ ਲੈਂਦੇ ਆ ਵੀ ਤੁਹਾਡਾ ਕੋਈ ਬਾਹਰ ਗਿਆ, ਆਪਾਂ ਅੱਗੋਂ ਕਹਿ ਦਿੰਦੇ ਹਾਂ, ਅੱਗੋਂ ਨਾਂ ਪੁੱਛਦੇ ਆ ਉਹਦਾ ਹੀ, ਕੌਣ ਗਿਆ, ਲੱਭ ਖਾਂ ਕੌਣ ਗਿਆ ਹੈ, ਤੇ ਲੱਭਣਾ ਕੀ ਏ, ਆਪਾਂ ਕਹਿ ਹੀ ਦਿੰਦੇ ਸਾਡਾ ਫਲਾਣਾ ਗਿਆ, ਹਾਂ ਹਾਂ ਅਸੀਂ ਉਹ ਹੀ ਆ। ਇਦਾਂ ਕਰਦੇ। ਹੁਣ ਮੈਂ ਰਾਜੂ ਰੂਜੂ ਦਾ ਫੋਨ ਨਹੀਂ ਉਡੀਕਿਆ, ਮੈਂ ਕਿਹਾ ਵੀਡੀਓ ਲੰਮੀ ਬਣ ਜਾਣੀ ਹੈ, ਇਸ ਕਰਕੇ ਮੈਂ ਛੇਤੀ ਕੰਮ ਨਿਬੇੜਤਾ ਜੇ। ਠੀਕ ਹੈ, ਕੱਲ੍ਹ ਦਾ ਮਗਰ ਲੱਗਾ ਮੇਰੇ, ਮੇਰੇ ਕੱਲ੍ਹ ਕੋਰਟ 'ਚ ਤਰੀਕ ਸੀ ਤੇ ਉੱਥੋਂ ਦਾ ਇਹ ਕਰਨ ਡਿਆ ਫੋਨ। ਠੀਕ ਹੈ।